ਫਿਰੋਜ਼ਪੁਰ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ। ਲਗਾਤਾਰ ਹੀ ਫਿਰੋਜ਼ਪੁਰ ਪੁਲਿਸ ਵੱਲੋਂ ਭਾਰੀ ਮਾਤਰਾ ਵਿੱਚ ਨਸ਼ਾ ਅਤੇ ਹਥਿਆਰ ਜਿਹੜੇ ਆ ਉਹ ਫੜੇ ਜਾ ਰਹੇ ਆ। ਇਸੇ ਦੇ ਤਹਿਤ ਅ, ਫਿਰੋਜ਼ਪੁਰ ਦੇ ਸੀਆਈਏ ਸਟਾਫ ਨੇ ਇੱਕ ਨਸ਼ਾ ਤਸਕਰ ਨੂੰ ਕਾਬੂ ਕੀਤਾ ਤੇ ਉਸ ਕੋਲੋਂ ਸੱਤ ਕਿਲੋ ਹੈਰੋਇਨ ਅਤੇ ਛੱਤੀ ਅ, ਲੱਖ ਰੁਪਏ ਦੀ ਡਰੱਗ ਮਨੀ ਜਿਹੜੀ ਆ ਉਹ ਬਰਾਮਦ ਕੀਤੀ ਆ ਤੇ ਭਾਰੀ ਮਾਤਰਾ ਵਿੱਚ ਹਥਿਆਰ ਵੀ ਜਿਹੜੇ ਆ ਉਹ ਬਰਾਮਦ ਕੀਤੇ ਆ। ਤੇ ਇਸ ਸੰਬੰਧੀ ਅ, ਫਿਰੋਜ਼ਪੁਰ ਦੇ ਐਸਐਸਪੀ ਵੱਲੋਂ ਅ, ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਆ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਐਸਐਸਪੀ ਦਫ਼ਤਰ ਦੀਆਂ ਹਨ, ਜਿੱਥੇ ਅੱਜ ਅ, ਫਿਰੋਜ਼ਪੁਰ ਪੁਲਿਸ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਤਾਂ ਇਸ ਦੌਰਾਨ ਜਾਣਕਾਰੀ ਦਿੰਦਿਆਂ ਐਸਐਸਪੀ ਫਿਰੋਜ਼ਪੁਰ ਨੇ ਦੱਸਿਆ ਕਿ ਫਿਰੋਜ਼ਪੁਰ ਦੇ ਸੀਆਈਏ ਸਟਾਫ ਨੇ ਅ, ਮਨਜੀਤ ਸਿੰਘ ਉਰਫ ਮਨੀ ਵਾਸੀ ਪਿੰਡ ਕਮਾਲੇ ਵਾਲਾ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਕੋਲੋਂ ਅ, ਪੁੱਛਗਿੱਛ ਦੌਰਾਨ ਸੱਤ ਕਿਲੋ ਹੈਰੋਇਨ, ਛੱਤੀ ਲੱਖ ਰੁਪਏ ਦੀ ਡਰੱਗ ਮਨੀ, ਇੱਕ ਪਿਸਟਲ ਬੱਤੀ ਬੋਰ ਸਮੇਤ ਮੈਗਜ਼ੀਨ, ਪੰਜ ਜਿੰਦਾ ਰੌਂਦ ਅਤੇ ਇੱਕ ਰਾਈਫਲ ਤਿੰਨ ਸੌ ਪੰਦਰਾਂ ਬੋਰ ਮੈਗਜ਼ੀਨ, ਪੰਜ ਜਿੰਦਾ ਰੌਂਦ, ਦੋ ਪਿਸਟਲ ਤੀਹ ਬੋਰ ਸਮੇਤ ਜਿੰਦਾ ਰੌਂਦ ਅਤੇ ਇੱਕ ਆਈਫੋਨ ਅਤੇ ਇੱਕ ਕਾਰ ਜਿਹੜੀ ਆ ਉਹ ਬਰਾਮਦ ਕੀਤੀ ਹੈ, ਜਿਸ ਤੇ ਕਾਰਵਾਈ ਕਰ ਅ, ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ ਤੇ ਹੋਰ ਵੀ ਜਿਹੜੀ ਪੁੱਛਗਿੱਛ ਆ ਉਹ ਕੀਤੀ ਜਾ ਰਹੀ ਹੈ। ਇਸ ਸੰਬੰਧੀ ਹੋਰ ਕੀ ਕੁਝ ਕਹਿਣਾ ਹੈ ਐਸਐਸਪੀ ਫਿਰੋਜ਼ਪੁਰ ਦਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਵੱਡੀ ਕਾਰਵਾਈ ਕੀਤੀ ਗਈ ਹੈ, ਅ, ਨਸ਼ਾ ਫੜਿਆ ਗਿਆ, ਕਿੰਨਾ ਫੜਿਆ ਗਿਆ, ਕਿੰਨੇ ਬੰਦੇ ਫੜੇ ਗਏ ਆ ਔਰ ਡਰੱਗ ਮਨੀ ਕਿੰਨੀ ਫੜੀ ਗਈ ਹੈ ਜੀ ਮੈਮ?
ਚੌਦਾਂ ਅਪ੍ਰੈਲ ਦੋ ਹਜ਼ਾਰ ਚੌਵੀ ਕੋ ਅ, ਸਾਡੇ ਐਸਪੀ ਇਨਵੈਸਟੀਗੇਸ਼ਨ ਰਣਧੀਰ ਕੁਮਾਰ, ਡਿਪਟੀ ਐਸਪੀ ਡੀ ਬਲਕਾਰ ਸਿੰਘ ਜੀ ਅਤੇ ਪੂਰੀ ਸੀਆਈਏ ਟੀਮ ਅਤੇ ਸਦਰ ਫਿਰੋਜ਼ਪੁਰ ਟੀਮ ਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਟੋਟਲ ਇਹਨਾਂ ਨੇ ਇੱਕ ਬੰਦੇ ਨੂੰ ਕਾਬੂ ਕਰਕੇ ਉਸਸੇ ਸੱਤ ਕਿਲੋਗ੍ਰਾਮ ਹੈਰੋਇਨ, ਛੱਤੀ ਲੱਖ ਰੁਪਏ ਡਰੱਗ ਮਨੀ, ਇੱਕ ਪਿਸਟਲ ਬੱਤੀ ਬੋਰ, ਇੱਕ ਰਾਈਫਲ ਤਿੰਨ ਸੌ ਪੰਦਰਾਂ ਬੋਰ, ਦੋ ਪਿਸਟਲ ਤੀਹ ਬੋਰ ਅਤੇ ਚਾਰ ਮੈਗਜ਼ੀਨ ਵੀਹ ਰਾਉਂਡ ਔਰ ਇੱਕ ਇਲੈਕਟ੍ਰਾ ਕਾਰ ਬਰਾਮਦ ਕੀਤੀ ਹੈ। ਇਹ ਟੋਟਲ ਰਿਕਵਰੀ ਹੈ ਇਸ ਕੇਸ ਦੀ। ਜਿਹੜਾ ਦੋਸ਼ੀ ਹੈ, ਉਸ पे ਆਲਰੇਡੀ ਪੁਰਾਣੇ ਵੀ ਤਿੰਨ ਪਰਚੇ ਦਰਜ हैं। ਉਸ में से ਇੱਕ ਮਰਡਰ ਤੇ ਦੂਜਾ ਲੜਾਈ ਝਗੜੇ ਦਾ ਤੇ ਪ੍ਰਿਜ਼ਨਸ ਐਕਟ ਦੇ ਪਰਚੇ ਦਰਜ ਹੈ। ਹੁਣ ਅਸੀਂ ਯਹੀ ਕੋਸ਼ਿਸ਼ ਕਰ ਰਹੇ ਹਾਂ ਕਿ ਇਨ ਸਭ ਦੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਅਸੀਂ ਪੂਰੀ ਤਰ੍ਹਾਂ ਟਰੇਸ ਕरें ਔਰ ਜੋ ਬਾਕੀ ਬੰਦੇ ਵੀ ਇਹਦੇ ਵਿੱਚ ਸ਼ਾਮਿਲ ਸੀਗੇ, ਉਨ ਸਭ ਨੂੰ ਵੀ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕरें।
ਮੈਮ, ਟੋਟਲ ਕਿੰਨੇ ਦੇ ਪਰਚਾ ਦਰਜ ਹੋਇਆ ਜੀ ਤੇ ਹੀਰੋਇਨ ਜਿਹੜੀ ਹੈ ਉਹ?
टोटल तीन बंदों पे पर्चा दर्ज ਹੋਇਆ है और जो हीरोइन है, वो टोटल सात किलोग्राम हीरोइन ਹੁਣ ਤੱਕ ਬਰਾਮਦ ਹੋ ਚੁੱਕੀ ਹੈ।
ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਬੰਦਾ ਸਦਰ ਫਿਰੋਜ਼ਪੁਰ ਤੇ ਸਿਟੀ, ਇਹ ਤਿੰਨੋਂ ਬੰਦੇ ਸਦਰ ਫਿਰੋਜ਼ਪੁਰ ਤੇ ਸਿਟੀ ਫਿਰੋਜ਼ਪੁਰ ਏਰੀਆ ਤੇ ਰਹਿਣ ਵਾਲੇ ਨੇ। ਜਿਹੜਾ ਮੇਨ ਦੋਸ਼ੀ ਹੈ, ਉਹ ਸਿਟੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਉਹਦੀ ਉਮਰ ਲਗਭਗ ਸਤਾਈ ਅਠਾਈ ਸਾਲ ਹੈ ਜੀ।
ਮੈਮ, ਇੱਕ ਇਹ ਵੀ ਦੱਸਿਆ ਜਾ ਰਿਹਾ ਕਿ ਸਰਗਨਾ ਜਿਹੜਾ ਕੈਨੇਡਾ ਤੋਂ ਬੈਠ ਕੇ ਇਸ ਨੂੰ ਸਾਰੇ ਨੂੰ ਚਲਾ ਰਿਹਾ ਸੀ ਨਸ਼ੇ ਨੂੰ।
ਨਹੀਂ, ਦੇਖੀਏ, ਅਸੀਂ ਕੋਈ ਅਜ਼ੰਪਸ਼ਨ ਨਹੀਂ ਕਰ ਸਕਦੇ। ਹੁਣ ਕੱਲ ਪਰਚਾ ਦਰਜ ਹੁਆ ਹੈ, ਸਾਡੇ ਬੰਦੇ ਹਰ ਤਰ੍ਹਾਂ ਦੇ ਇਨਪੁਟ ਤੇ ਵਰਕ ਕਰ ਰਹੇ ਨੇ। ਜਿਹੜਾ ਵੀ ਮੈਟਰ ਆਫ ਇਨਵੈਸਟੀਗੇਸ਼ਨ ਹੈ, ਉਸੇ ਅਸੀਂ ਜ਼ਰੂਰ ਹਰ ਹਰ ਜੋ ਐਂਗਲ ਹੈ, ਉਹਨੂੰ ਅਸੀਂ ਵੈਰੀਫਾਈ ਕਰਾਂਗੇ।
ਮੈਮ, ਜਿਹੜੀ ਹੀਰੋਇਨ ਹੈ ਮੈਮ, ਉਹ ਪਾਕਿਸਤਾਨ ਤੋਂ ਆਈ ਹੈ ਜੀ?
ਇਹ ਦੇਖੀਏ, we can not go into assumptions ਜੀ। ਜੋ ਵੀ ਹੁਣ ਅਸੀਂ ਜੋ ਵੀ ਤਫਤੀਸ਼ ਕਰ ਚੁੱਕੇ ਹਾਂ, ਉਹਦੇ ਵਿੱਚ ਇਹੀ ਪਤਾ ਚੱਲ ਰਿਹਾ ਹੈ ਕਿ ਇਸ ਬੰਦੇ ਦੇ ਕੋਲ ਇਹ ਸਾਰਾ ਕੁਝ ਬਰਾਮਦ ਹੋਇਆ ਹੈ ਤੇ ਇਹਦੇ ਨਾਲ ਦੋ ਬੰਦੋਂ ਦੀ ਔਰ ਸ਼ਮੂਲੀਅਤ ਆ ਰਹੀ ਹੈ। ਇਹ ਅਸੀਂ ਮੈਟਰ ਆਫ ਇਨਵੈਸਟੀਗੇਸ਼ਨ ਹੈ ਕਿ ਕਿੱਥੋਂ ਆਈ ਹੈ, ਉਹ ਸਾਰੇ ਲਿੰਕੇजेस ਅਸੀਂ ਵਰਕਆਊਟ ਕਰਾਂਗੇ ਜੀ।
ਦੇ ਵਿੱਚ ਬਿਜ਼ਨੇਸ਼ ਚੋਪੜਾ ਐਲੀਅਸ ਅਸ਼ੀਸ਼ ਜਿਹੜਾ ਹੈ, ਫੋਰਨ ਚ ਬੈਠ ਕੇ ਪੂਰਾ ਨੈਟਵਰਕ ਚਲਾ ਰਿਹਾ ਸੀ, ਤੁਹਾਡੀ
ਦੇਖੀਏ, ਜੋ ਅਸੀਂ ਪੂਰੀ ਕੰਮ ਕਰ ਰਹੇ ਹਾਂ ਨਾ, ਜੋ ਕਾਰਵਾਈ, ਦੇਖੀਏ, ਜੋ ਅਸੀਂ ਕਾਰਵਾਈ ਕਰ ਰਹੇ ਨੇ, ਉਹ ਅਸੀਂ, this is a part of investigation, right? ਤੇ ਅਸੀਂ ਇੱਥੇ ਤੇ ਲਿੰਕੇजेस ਤੁਹਾਨੂੰ ਨਹੀਂ ਦੇ ਸਕਦੇ। ਜਿਵੇਂ ਜੋ ਮੈਂ ਸ਼ੇਅਰ ਕਰ ਰਹੀ ਹਾਂ, let us share it ਜੀ, ਪਲੀਜ਼।
ਮੈਮ, ਇਹ ਕਿੰਨੀ ਉਮਰ ਦਾ ਔਰ ਕਿੰਨਾ ਪੜ੍ਹਿਆ ਲਿਖਿਆ ਜਿਹੜਾ ਪੜ੍ਹਿਆ?
ਇਹ ਬੰਦਾ ਸਤਾਈ ਅਠਾਈ ਸਾਲ ਦਾ ਹੈ ਟੋਟਲ, ਅਭੀ ਕਲਾਸ ਟਵੈਲਥ ਪਾਸ ਹੈ ਤੇ ਇਹਨੇ ਜੋ ਪੂਰੀ ਇਸ ਦੀ ਐਜੂਕੇਸ਼ਨ ਹੈ, ਉਹ ਵੀ ਸਿਟੀ ਫਿਰੋਜ਼ਪੁਰ ਏਰੀਆ ਸੇ ਹੀ ਹੋਈ ਹੈ ਜੀ।
ਮੈਡਮ, ਅਸ਼ੀਸ਼ ਔਰ ਸੇਠੀ ਦੇ ਉੱਪਰ ਕੋਈ ਪਹਿਲਾ ਮੁਕੱਦਮਾ?
ਇਸ ਤੋਂ ਇਲਾਵਾ ਜਿਹੜੇ ਬਾਕੀ ਅਕਿਊਜ਼ਡ ਹੈ, I am repeating again, ਹੈ ਨਾ, that is a matter of investigation। ਉਸ ਤੋਂ ਬਾਅਦ ਉਹਨਾਂ ਦੀ ਡਿਟੇਲ ਆਪਦੇ ਨਾਲ ਅਸੀਂ ਸ਼ੇਅਰ ਕਰਾਂਗੇ ਜੀ।
ਸ਼ੁਰੂਆਤੀ ਜਾਂਚ 'ਚ ਤੁਸੀਂ ਲਿਖਿਆ ਮਤਲਬ ਕਿ ਸਰ ਸੀਮਾ ਪਾਰ ਤੋਂ ਜਿਹੜੀ ਹੀਰੋਇਨ ਆਈ ਸੀ, ਮਤਲਬ ਕਿ ਇਸ ਤੇ ਵੀ ਜਾਂਚ ਹੋ ਰਹੀ ਹੈ?
ਨਹੀਂ, ਦੇਖੀਏ, ਅਸੀਂ ਜੋ ਵੀ matter, I am repeating again, ਸਾਰਿਆਂ ਨੂੰ ਰਿਕੁਐਸਟ ਹੈ, ਜੋ ਵੀ ਮੈਟਰ ਆਫ ਇਨਵੈਸਟੀਗੇਸ਼ਨ ਹੈ, ਹੈ ਨਾ, ਜੋ ਵੀ ਸਾਡੇ ਤੱਥ ਹੈ, ਉਸ ਪੇ ਅਜ਼ਮ ਅਜ਼ਿਊਮ ਨਾ ਕੀਤਾ ਜਾਏ ਕਿੱਥੋਂ ਆਈ ਹੈ, ਕੀ ਗਈ ਹੈ। ਉਹ ਸਾਰਾ ਕੁਝ ਅਸੀਂ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਹੋਣ ਤੋਂ ਬਾਅਦ ਹੀ ਦੱਸਾਂਗੇ ਜੀ। Thank you.